ਜੇਕਰ ਗੱਲ ਕੀਤੀ ਜਾਵੇ ਖੀਰ ਦੀ, ਤਾਂ 180 ਗ੍ਰਾਮ ਖੀਰ ਜਿਹੜੀ ਕਿ 20 ਰੁਪਏ ਦੇ ਵਿੱਚ ਪਹਿਲਾਂ ਮਿਲਦੀ ਸੀਗੀ, ਹੁਣ 200 ਗ੍ਰਾਮ ਦੀ ਕੀਮਤ ਕਰ ਦਿੱਤੀ ਗਈ ਹੈ ਤੇ 25 ਰੁਪਏ ਦੇ ਵਿੱਚ ਇਸ ਦੀ ਕੀਮਤ ਹੋਵੇਗੀ। ਤਾਂ ਨਵੀਂ ਕੀਮਤ ਵਾਲੇ ਪੈਕੇਟ ਬੀਤੇ ਦਿਨੀ ਜਾਰੀ ਕੀਤੇ ਗਏ ਨੇ। ਕੀਮਤਾਂ ਦੇ ਵਿੱਚ ਵਾਧੇ ਦਾ ਅਸਰ ਸਿੱਧਾ ਖਪਤਕਾਰਾਂ ਦੀਆਂ ਜੇਬਾਂ ਦੇ ਉੱਤੇ ਪਵੇਗਾ ਤੇ ਇਸ ਦਾ ਅਸਰ ਆਮ ਲੋਕਾਂ ਦੇ ਉੱਤੇ ਵੀ ਦਿਖਾਈ ਦੇਵੇਗਾ। ਇਸ ਬਦਲਾਵ ਦਾ ਅਸਰ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਆਮ ਲੋਕਾਂ ਦੇ ਉੱਤੇ ਪਵੇਗਾ, ਯਾਨੀ ਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਇਸ ਦਾ ਰੇਟ ਬਦਲਿਆ ਹੈਗਾ। ਵੇਰਕਾ ਉਤਪਾਦ ਪਹਿਲਾਂ ਹੀ ਸੂਬੇ ਦੇ ਵਿੱਚ ਵਿਆਪਕ ਤੌਰ ਦੇ ਉੱਤੇ ਖਪਤ ਕੀਤੇ ਜਾਂਦੇ ਨੇ। ਇਸ ਦੇ ਲਈ ਕੀਮਤਾਂ ਦੇ ਵਿੱਚ ਬਦਲਾਵ ਦਾ ਸਿੱਧਾ ਅਸਰ ਖਪਤਕਾਰਾਂ ਦੇ ਖਰਚਿਆਂ ਦੇ ਉੱਤੇ ਪਵੇਗਾ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੇਰਕਾ ਦੇ ਦੁੱਧ ਅਤੇ ਹੋਰ ਡੇਅਰੀ ਉਤਪਾਦਾਂ ਦੀ ਕੀਮਤ ਦੇ ਵਿੱਚ ਕਟੌਤੀ ਦਾ ਐਲਾਨ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਸੋਧੀਆਂ ਕੀਮਤਾਂ 22 ਸਤੰਬਰ ਤੋਂ ਲਾਗੂ ਹੋਣਗੀਆਂ ਅਤੇ ਕੇਂਦਰ ਸਰਕਾਰ ਦੇ GST 2.20 ਨਿਯਮਾਂ ਦੇ ਅਨੁਸਾਰ ਜਿਹੜਾ ਕਿ ਹੋਵੇਗਾ। ਹਾਲਾਂਕਿ ਲੱਸੀ ਦੀ ਕੀਮਤ ਵਧੀ ਹੈ, ਪਰ ਪੈਕੇਟ ਦੇ ਆਕਾਰ ਦੇ ਵਿੱਚ ਵਾਧਾ ਖਪਤਕਾਰਾਂ ਨੂੰ ਕੁਝ ਰਾਹਤ ਪ੍ਰਦਾਨ ਕਰ ਸਕਦਾ। ਜਿੱਥੇ ਕਿ ਕੀਮਤ ਵਧੀ ਹੈ, ਉੱਥੇ ਹੀ।